ਜੀ ਅੰਸਾਰੀ ਵੀਰ ਜੀ, ਤੁਹਾਡਾ ਬਹੁਤ ਧੰਨਵਾਦ। ਤੇ ਸਾਡੇ ਨਾਲ ਲੈਕਚਰਰ ਦਵਿੰਦਰਪਾਲ ਬਾਦਿਸ਼ ਰੋਪੜ ਤੋਂ ਜੁੜ ਚੁੱਕੇ ਨੇ, ਇੰਦਰਪਾਲ ਸਿੰਘ ਪਟਿਆਲਾ ਤੋਂ ਜੁੜੇ ਨੇ ਤੇ ਉਹਨਾਂ ਦਾ ਵੀ ਸਵਾਗਤ ਹੈ। ਤੇ ਅਹ AJMER AULAKH ਜੀ ਕਾਫੀ ਦੇਰ ਪਹਿਲਾਂ ਮੈਂ ਦੇਖੇ ਸੀਗੇ ਜੁੜੇ ਹੋਏ ਸੀਗੇ, ਵਿੱਚੋਂ ਲੀਵ ਹੋ ਗਏ ਸੀਗੇ ਸ਼ਾਇਦ, ਹੁਣ ਉਹ ਜੁੜੇ ਨੇ। ਅਜਮੇਰ ਜੀ, ਤੁਸੀਂ ਆਪਣੀਆਂ ਰਚਨਾਵਾਂ ਸਾਂਝੀਆਂ ਕਰੋ।
ਹਾਂਜੀ, ਉਹ ਮੇਰੇ ਨਾਲ ਵੀ ਪਹਿਲੇ ਮੇਰੇ ਨਾਲ ਵੀ ਪਹਿਲੇ ਜੁੜ।
ਹਾਂਜੀ ਹਾਂਜੀ ਅਜਮੇਰ ਜੀ, ਤੁਸੀਂ ਆਪਣੀ ਸਾਂਝ ਪਾਓ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪ ਸਭ ਦਾ ਜੀ ਟੀਵੀ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਸ ਮੰਚ ਦੇ ਉੱਤੇ ਮੌਕਾ ਦਿੱਤਾ ਆਉਣ ਦਾ। ਸਰ, ਆਵਾਜ਼ ਆ ਰਹੀ ਹੈ ਜੀ?
ਹਾਂਜੀ ਹਾਂਜੀ,
ਜੀ ਬਿਲਕੁਲ ਠੀਕ ਆ ਰਹੀ ਹੈ।
ਤੇ ਸ਼ੁਕਰਗੁਜ਼ਾਰ ਹੈ ਜੀ ਅਹ ਸਾਰੇ ਥਾਵਾਂ ਤੋਂ ਪੰਜਾਬੀ ਬੋਲੀ ਦੀ ਸੇਵਾ ਕਰਨ ਵਾਲੇ ਸੁਹਿਰਦ ਅਹ ਆਪਣੀ ਆਪਣੀ ਕਲਾਮ ਲੈ ਕੇ ਪੇਸ਼ ਹੋਏ ਆ। ਸਾਡਾ ਵੀ ਇਹ ਨਵਾਂ ਜਿਹਾ ਸਫ਼ਰ ਸ਼ੁਰੂ ਹੋਇਆ ਹੈ, ਤਾਂ ਕੁਝ ਲਫ਼ਜ਼ਾਂ ਦੀ ਸਾਂਝ ਪਾਵਾਂਗੇ ਤੁਹਾਡੇ ਨਾਲ, ਜਿਹਦੇ ਵਿੱਚ ਇੱਕ ਵਿਸ਼ਾ ਤਾਂ ਉਹੀ ਰਹੂਗਾ ਕਿ ਜਿਵੇਂ ਅੰਸਾਰੀ ਜੀ ਨੇ ਤੇ ਹੋਰ ਵੀ ਬਹੁਤ ਸਾਰੇ ਕਵੀਆਂ ਨੇ ਵੰਡ ਦੀ ਦੁੱਖ ਨੂੰ ਬਿਆਨ ਕੀਤਾ, ਮੈਂ ਵੀ ਇੱਕ ਛੋਟੀ ਜਿਹੀ ਕਵਿਤਾ ਦੇ ਰਾਹੀਂ ਇੱਕ ਵੰਡ ਦਾ ਦੁੱਖ, ਸਕੀਰੀਆਂ ਜੀ ਕਵਿਤਾ ਦਾ ਨਾਮ। ਤੇ ਇਹ ਇੱਕ ਉਹ ਸਕੀਰੀ ਨਹੀਂ ਜੋ ਸਾਡੀ ਨਿੱਜੀ ਪਰਿਵਾਰ ਦੀ ਕਿਸੇ ਨਾਲ ਹੁੰਦੀ ਹੈ, ਇਹ ਸਕੀਰੀ ਉਹ ਕਿ ਜਿਹੜੀ ਸਾਡੀ ਖੂਨ ਦੀ ਸਕੀਰੀ ਹੈ ਸਭ ਦੇ ਨਾਲ। ਤਾਰ ਤੋਂ ਪਰਲੇ ਪਾਸੇ ਮੇਰੀ ਇੱਕ ਨਹੀਂ ਬਹੁਤ ਸਕੀਰੀਆਂ ਸੀ। ਪੰਜ ਕੁ ਵਰਿਆਂ ਦੀ ਸੀ ਜਦੋਂ ਉਧਰੋਂ ਉੱਠ ਕੇ ਆਏ ਸਾਂ। ਰੇਡੀਏ ਤੇ ਖਬਰਾਂ ਸੁਣ ਕੇ ਸਾਰੇ ਇੱਕਦਮ ਘਬਰਾਏ ਸਾਂ। ਸਮਾਨ ਵਾਲੇ ਨੂੰ ਜਿੰਦਾ ਤੇ ਬਸ ਬੂਹੇ ਹੀ ਢੋਈ ਜਾਂਦੇ ਸੀ। ਇੱਕੋ ਭਾਂਡੇ ਖਾਂਦੇ ਪੀਂਦੇ ਸਭ ਖੂਨ ਦੇ ਪਿਆਸੇ ਹੋਏ ਸੀ। ਕਿੰਨਾ ਨਿੱਘ ਸੀ ਉਸ ਘਰੇ, ਭਾਵੇਂ ਖਿੱਪਾਂ ਨਾਲ ਸ਼ਤੀਰੀਆਂ ਸੀ। ਤਾਰ ਤੋਂ ਪਰਲੇ ਪਾਸੇ ਮੇਰੀ ਇੱਕ ਨਹੀਂ ਬਹੁਤ ਸਕੀਰੀਆਂ ਸੀ, ਮੇਰੀ ਮੇਰੀਆਂ ਬਹੁਤ ਸਕੀਰੀਆਂ ਸੀ। ਟੋਭਾ ਟੇਕ ਸਿੰਘ ਦੀ ਪੈਲੀ ਤੇ ਪੀਰ ਮਹਿਲ ਦਾ ਰਾਹ ਨਹੀਂ ਭੁੱਲਦਾ। ਆਹ ਅਟਾਰੀ ਤੇ ਬਾਘੇ ਨੂੰ ਪੁੱਛੋ, ਇਹ ਦਰਮਿਆਨਾ ਗੇਟ ਨਹੀਂ ਖੁੱਲਦਾ। ਉਹ ਰਾਹ ਗੱਡੇ ਤੇ ਫਿਰ ਪਹੀਆਂ, ਕਿਵੇਂ ਭੁੱਲੀਏ ਲੁੱਡੀਆਂ ਸੰਮੀਆਂ। ਪੰਜ ਦਰਿਆਵਾਂ ਕੋਲ ਇੱਕ ਨਹੀਂ ਸੈਂਕੜੇ ਜੋਗੀ ਗੁਰੂ ਤੇ ਪੀਰੀਆਂ ਸੀ। ਤਾਰ ਤੋਂ ਪਰਲੇ ਪਾਸੇ ਮੇਰੀ ਇੱਕ ਨਹੀਂ ਬਹੁਤ ਸਕੀਰੀਆਂ ਸੀ, ਬਹੁਤ ਸਕੀਰੀਆਂ ਸੀ। ਗੁਰੂ ਘਰ ਦਾ ਉਹ ਕੱਚਾ ਵਿਹੜਾ ਜੋ ਮੇਰੀ ਮਾਂ ਤੇ ਦਾਦੀ ਲਿਪਦੀਆਂ ਸੀ, ਕੱਲੀ ਕਲੀ ਨਾਲ ਕੰਧਾਂ ਤੇ ਚਿੱਤਰ ਬਣਾ ਕੇ ਉੱਥੇ ਅੱਖਰ ਲਿਖਦੀਆਂ ਸੀ। ਵੱਡੇ ਗਾਰੇ ਵੱਡੇ ਸਾਰੇ ਵਿਹੜੇ ਦੇ ਨੁੱਕਰ 'ਚ ਦੋ ਕੋਠੇ, ਇੱਕ ਚੌਂਕਾ ਤੇ ਤੰਦੂਰ ਹੁੰਦਾ ਸੀ। ਜਾਤ ਧਰਮ ਦੀ ਕੋਈ ਗੱਲ ਨਹੀਂ ਸੀ ਹੁੰਦੀ, ਸਭ ਕੁਝ ਏਕਤਾ ਦਾ ਨੂਰ ਹੁੰਦਾ ਸੀ। ਲਿਆ ਕੇ ਔਲਖਾਂ ਦੇ ਖੇਤੋਂ ਗਾਜਰਾਂ ਬਿਨਾਂ ਪੁੱਛੇ ਹੀ ਚੀਰੀਆਂ ਹੁੰਦੀਆਂ ਸੀ। ਤਾਰ ਤੋਂ ਪਾਰ ਮੇਰੀ ਇੱਕ ਨਹੀਂ ਬਹੁਤ ਸਕੀਰੀਆਂ ਸੀ, ਬਹੁਤ ਸਕੀਰੀਆਂ ਸੀ।
ਤੇ ਦੂਜੀ ਮੇਰੀ ਕਵਿਤਾ ਜਿਹੜੀ ਉਹ ਰਹੂਗੀ ਜੀ ਵੋਟਾਂ ਦੇ ਉੱਤੇ, ਜਿਹੜੀ ਕਿ ਅਸਲ 'ਚ ਆਪਾਂ ਜਦੋਂ ਇਲੈਕਸ਼ਨ ਚੱਲਦਾ ਉਦੋਂ ਅਕਸਰ ਹੀ ਦੇਖਦੇ ਹੁੰਦੇ ਹਾਂ ਕਿ ਵੋਟਾਂ ਦੇ ਵਿੱਚ ਕਿਵੇਂ ਦਾ ਵਰਤਾਰਾ ਨੋਟ ਕਰਦੇ ਹਾਂ।
ਬਹੁਤ ਖੂਬ ਜੀ, ਬਹੁਤ ਖੂਬ ਜੀ,
ਇਹ ਵੋਟਾਂ ਦੀ ਰੁੱਤ ਵੇੜਿਆ ਕੁਝ ਸਾਲਾਂ ਤੋਂ ਆਉਂਦੀ ਹੈ, ਪੰਜ ਸਾਲਾਂ ਵਿੱਚ ਲੁੱਟੇ ਕੁੱਟੇ ਕੁੱਟੇ ਪੰਜਾਬ ਨੂੰ ਆਣ ਬਚਾਉਂਦੀ ਹੈ। ਇਹ ਵੋਟਾਂ ਦੀ ਰੁੱਤ ਵੇੜਿਆ ਕੁਝ ਸਾਲਾਂ ਤੋਂ ਆਉਂਦੀ ਹੈ। ਸੱਚੇ ਸੁੱਚੇ ਦੇਸ਼ ਭਗਤ ਫਿਰ ਗੱਡੀਆਂ ਦੇ ਵਿੱਚ ਆਉਂਦੇ ਨੇ, ਇਕੱਠੇ ਹੋ ਕੇ ਲੋਕ ਨਗਰ ਦੇ ਆਪਣੇ ਗਿਰਦ ਬਹਾਉਂਦੇ ਨੇ। ਸਾਫ ਸੁਥਰਾ ਜਿਹਾ ਚਿਹਰਾ ਕਰਕੇ ਗੱਲਾਂ ਖੂਬ ਸੁਣਾਉਂਦੇ ਨੇ। ਕੁਰਸੀ ਲੈਣੀ ਦਿੱਲੀ ਦੀ ਤੇ ਫਿਰ ਇਹ ਭੋਲੀ ਜਨਤਾ ਹੀ ਦਵਾਉਂਦੀ ਹੈ। ਇਹ ਵੋਟਾਂ ਦੀ ਰੁੱਤ ਵੇੜਿਆ ਕੁਝ ਸਾਲਾਂ ਤੋਂ ਆਉਂਦੀ ਹੈ, ਕੁਝ ਸਾਲਾਂ ਤੋਂ ਆਉਂਦੀ ਹੈ। ਪੰਜ ਸਾਲਾਂ ਵਿੱਚ ਲੁੱਟੇ ਕੁੱਟੇ ਪੁੱਟੇ ਵਤਨ ਨੂੰ ਆਣ ਬਚਾਉਂਦੀ ਹੈ। ਇਹ ਵੋਟਾਂ ਦੀ ਰੁੱਤ ਵੇੜਿਆ ਕੁਝ ਸਾਲਾਂ ਤੋਂ ਆਉਂਦੀ ਹੈ। ਵੱਡੀਆਂ ਗੱਡੀਆਂ ਤੇ ਵੱਡੇ ਕਾਫਲੇ, ਲੋਕ ਹਮਦਰਦੀ ਤੇ ਲਾਊਡ ਸਪੀਕਰ, ਦਾਅ ਪੇਚ ਤੇ ਨੁੱਕੜ ਮੀਟਿੰਗਾਂ ਚੱਲਣਗੇ ਬਸ ਵੋਟਾਂ ਤੀਕਣ। ਚੌਕ ਦਿਨਾਂ ਵਿੱਚ ਗਿਰਗਟ ਯਾਰੋ ਫਿਰ ਵੇਖਿਓ ਰੰਗ ਵਟਾਉਂਦੀ ਹੈ। ਇਹ ਵੋਟਾਂ ਦੀ ਰੁੱਤ ਵੇੜਿਆ ਕੁਝ ਸਾਲਾਂ ਤੋਂ ਆਉਂਦੀ ਹੈ। ਪੰਜ ਸਾਲਾਂ ਵਿੱਚ ਲੁੱਟੇ ਪੁੱਟੇ ਕੁੱਟੇ ਵਤਨ ਨੂੰ ਆਣ ਬਚਾਉਂਦੀ ਹੈ। ਇਹ ਵੋਟਾਂ ਦੀ ਰੁੱਤ ਵੇੜਿਆ ਪੰਜ ਸਾਲਾਂ ਤੋਂ ਆਉਂਦੀ ਹੈ। ਕੁਝ ਖਾ ਗਏ ਪੂਜਕ ਅਤੇ ਪੁਜਾਰੀ ਤੇ ਕੁਝ ਖਾ ਗਏ ਦੇਸ਼ ਦੇ ਨੇਤਾ। ਪੌੜੀ ਸਮਝ ਕੇ ਇਹ ਲੋਕਾਂ ਨੂੰ ਲਾਸਟ ਵਰੇ ਆਉਂਦਾ ਚੇਤਾ। ਪਹਿਲਾਂ ਸੁਪਨੇ ਦਿੰਦੇ ਵੱਡੇ ਤੇ ਫਿਰ ਜਨਤਾ ਫਿਰਦੀ ਛਾਣਦੀ ਰੇਤਾ। ਧੋਖਿਆਂ ਵਾਲੀ ਇਹ ਰੁੱਤ ਤਾਂ ਯਾਰੋ ਫਿਰ ਬਹੁਤੇ ਹੀ ਰੰਗ ਵਟਾਉਂਦੀ ਹੈ। ਇਹ ਵੋਟਾਂ ਦੀ ਰੁੱਤ ਵੇੜਿਆ ਕੁਝ ਸਾਲਾਂ ਤੋਂ ਆਉਂਦੀ ਹੈ, ਕੁਝ ਸਾਲਾਂ ਤੋਂ ਆਉਂਦੀ ਹੈ। ਇਹ ਵਰਤਾਰਾ ਇਸ ਰੁੱਤ ਦਾ ਖਬਰੇ ਕਿੱਥੋਂ ਕੁ ਤੀਕਣ ਚੱਲੂਗਾ।
ਬਹੁਤ ਖੂਬ
ਤਖਤ ਦਿੱਲੀ ਦਾ ਇਹ ਲੋਕ ਸੇਵਕ ਪਤਾ ਨਹੀਂ ਕਦੋਂ ਕੁ ਤੀਕਣ ਘੱਲੂਗਾ। ਇਹ ਚਿੰਤਕ ਲੋਕੀ ਲਿਖਦੇ ਜਿਹੜੇ ਔਲਖਾ ਕਲਮ ਦੇ ਨਾਲ ਠੱਲੂਗਾ। ਨਾ ਨਿਚੋੜੋ ਤੁਸੀਂ ਰਤ ਇਹਨਾਂ ਦਾ, ਇਹ ਭੁੱਖੀ ਜਨਤਾ ਢਿੱਡ ਖੜਕਾਉਂਦੀ ਹੈ। ਇਹ ਵੋਟਾਂ ਦੀ ਰੁੱਤ ਵੇ ਔਲਖਾ ਕੁਝ ਵਰਿਆਂ ਤੋਂ ਆਉਂਦੀ ਹੈ। ਪੰਜ ਸਾਲਾਂ ਵਿੱਚ ਲੁੱਟੇ ਕੁੱਟੇ ਪੁੱਟੇ ਵਤਨ ਨੂੰ ਆਣ ਬਚਾਉਂਦੀ ਹੈ। ਇਹ ਵੋਟਾਂ ਦੀ ਰੁੱਤ ਵੇ ਔਲਖਾ ਕੁਝ ਵਰਿਆਂ ਤੋਂ ਆਉਂਦੀ ਹੈ, ਕੁਝ ਵਰਿਆਂ ਤੋਂ। Thank you.
ਜੀ। ਇੱਕ ਰਚਨਾ ਹੋਰ ਸਾਂਝੀ ਕਰੋ ਜੀ ਜੇ ਹੈਗੀ ਤੁਹਾਡੇ ਕੋਲ।
ਇੱਕ ਰਚਨਾ ਮੈਂ ਔਰਤ ਦੀ ਵੇਦਨਾ ਦੇ ਉੱਤੇ ਪੇਸ਼ ਕਰਨੀ ਚਾਹੁੰਦਾ ਹਾਂ ਕਿ ਔਰਤ ਦੀ ਪੰਜਾਬ ਦੇ ਵਿੱਚ ਨਹੀਂ ਬਲਕਿ ਪੂਰੇ ਦੁਨੀਆ ਦੇ ਵਿੱਚ ਈਸਾ ਪੂਰਬ ਤੋਂ ਲੈ ਕੇ ਜਿਹੜੀ ਪੋਜੀਸ਼ਨ ਰਹੀ ਹੈ, ਭਾਵੇਂ ਦੀ ਕਾਨੂੰਨ ਨੇ ਬਹੁਤ ਸਾਰੀਆਂ ਮਾਨਤਾਵਾਂ ਦੇ ਕੇ ਔਰਤ ਨੂੰ ਬਰਾਬਰਤਾ ਦਿੱਤੀ ਹੈ, ਇਸ ਵਿੱਚ ਕੋਈ ਸ਼ੱਕ ਵੀ ਹੈ ਨਹੀਂ, ਨੋ ਡਾਊਟ ਹਰੇਕ ਥਾਂ ਦੇ ਉੱਤੇ ਔਰਤ ਬਰਾਬਰਤਾ ਦਾ ਹੱਕ ਰੱਖਦੀ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਉਹ ਅੱਜ ਤੋਂ ਈਸਾ ਪੂਰਬ ਦੇ ਦਾਇਰਿਆਂ ਦੇ ਵਿੱਚ ਉਵੇਂ ਹੀ ਬੱਝੀ ਆ ਰਹੀ ਹੈ। ਫੈਸਲੇ ਉਹਦੇ ਨਹੀਂ ਚੱਲਦੇ, ਫੈਸਲੇ ਮਰਦ ਦੇ ਚੱਲਦੇ ਆ। ਖੁਸ਼ੀਆਂ ਨੂੰ ਛੱਡ ਕੇ ਅੜਿਆ ਮੈਂ ਗਮੀਆਂ ਦੀ ਚਾਦਰ ਤਾਣੀ, ਬਿਰਹੋਂ ਤੇ ਸੋਜ ਦਰਦ ਹੀ ਝਲਕਦਾ ਹੈ ਨੈਣਾਂ ਥਾਣੀ। ਆਖੀ ਨਾ ਇਸ਼ਕ ਵੇ ਅੜਿਆ ਇਹ ਤਾਂ ਅੱਖੀਆਂ ਦਾ ਵਾਧੂ ਪਾਣੀ, ਡਿੱਗਦਾ ਏ ਰਾਤ ਬਰਾਤੇ ਤੇ ਤਾਰੇ ਜਦ ਬੁਣਦੇ ਤਾਣੀ। ਸਮਾਜਿਕ ਮੈਂ ਚੀਜ਼ ਜੀ ਬਣ ਗਈ, ਦੇਖੋ ਜੀ, ਸਮਾਜਿਕ ਮੈਂ ਚੀਜ਼ ਜੀ ਬਣ ਗਈ, ਖਾਬਾਂ ਦੀ ਰਹੀ ਨਾ ਰਾਣੀ। ਭੋਗਿਆ ਏ ਮਰਦ ਨੇ ਮੈਨੂੰ, ਦਿਲ ਦੀ ਨਾ ਕਦਰ ਵੇ ਜਾਣੀ। ਵਰਤੋਂ ਵਿੱਚ ਰੱਖਦੇ ਮੈਨੂੰ, ਮੇਰੇ ਉੱਤੇ ਜਿਸਮ ਦੇ ਹਾਣੀ। ਰੂਹ ਮੇਰੀ ਨੂੰ ਜਾਣੇ ਨਾ ਪੁੱਛੇ, ਚੌਂਕੇ ਦੀ ਮੈਂ ਬਣ ਗਈ ਸਵਾਣੀ। ਉੱਥੇ ਬਾਪ ਤੇ ਇੱਥੇ ਗੁਲਾਮ ਪਤੀ ਦੀ, ਉਂਝ ਖੁਸ਼ੀਆਂ ਦੀ ਫੁਲਕਾਰੀ ਤਾਣੀ। ਸਦੀਆਂ ਤੋਂ ਗੁਲਾਮ ਰਹੀ ਆਂ ਮੈਂ, ਅੱਜ ਵੀ ਵਾਧੂ ਤੇ ਮਰ ਜਾਣੀ। ਇੱਕ ਵੀ ਘਰ ਆਪਣਾ ਨਹੀਂ ਤੇ ਉਂਝ ਮੈਂ ਦੋ ਘਰਾਂ ਦਾ ਦਾਣਾ ਪਾਣੀ। ਉੱਠਣਾ ਬਹਿਣਾ ਰਜ਼ਾ ਵਿੱਚ ਰਹਿਣਾ, ਫਰਜ਼ਾਂ ਵਿੱਚ ਰਹਿਣਾ ਜਾਣੀ। ਫੈਸਲੇ ਸਭ ਮਰਦ ਹੀ ਲੈਂਦੇ, ਮੈਂ ਤਾਂ ਉਹਦੀ ਗੱਲ ਪਗਾਣੀ। ਸਦੀਆਂ ਤੋਂ ਖੁੱਸੇ ਜਿਹੜੇ ਮਰਦਾਂ ਤੋਂ ਹੱਕ ਮੰਗਦੀ ਹਾਂ, ਲੋਕਾਂ ਦੀਆਂ ਤੇਜ਼ ਨਿਗਾਹਾਂ ਕੋਲੋਂ ਦੀ ਲੰਘਦੀ ਹਾਂ ਤਾਂ ਸੰਗਦੀ ਹਾਂ। ਮੈਲੀ ਕਿਉਂ ਅੱਖ ਰੱਖਦੇ ਹੋ, ਮੈਂ ਵੀ ਤਾਂ ਜੀਣਾ ਚਾਹੁੰਦੀ ਹਾਂ। ਬਰਾਬਰਤਾ ਦਾ ਦਰਜਾ ਲੈ ਕੇ ਸਮਾਜ ਵਿੱਚ ਜੀਣਾ ਚਾਹੁੰਦੀ ਹਾਂ। ਔਲਖਾ ਮੈਂ ਜੀਣਾ ਚਾਹੁੰਦੀ ਹਾਂ, ਔਲਖਾ ਮੈਂ ਜੀਣਾ ਚਾਹੁੰਦੀ।
ਬਹੁਤ ਵਧੀਆ ਜੀ।
Thank you.
ਬਹੁਤ ਖੂਬ। ਤੇ ਤੁਸੀਂ ਆਪਣੀਆਂ ਤਿੰਨ ਰਚਨਾਵਾਂ ਸਾਂਝੀਆਂ ਕੀਤੀਆਂ ਤੇ ਵੋਟਾਂ ਦੀ ਤੁਸੀਂ ਗੱਲ ਕੀਤੀ, ਪੰਜ ਸਾਲਾਂ ਬਾਅਦ ਲੀਡਰ ਜਿਸ ਤਰ੍ਹਾਂ ਸ਼ਕਲਾਂ ਬਦਲ ਕੇ ਆ ਜਾਂਦੇ ਆ, ਅਕਲਾਂ ਬਦਲ ਕੇ ਆ।